ਪੰਜਾਬ ਨਗਾਰਾ ਦੇ ਦਰਸ਼ਕਾਂ ਨੂੰ ਜੀ ਆਇਆਂ, ਸਤਿ ਸ੍ਰੀ ਅਕਾਲ। ਗੱਲਬਾਤ ਕਰਾਂਗੇ ਮੋਹਾਲੀ ਦੇ ਨੇੜੇ ਪਿੰਡ ਕੁੰਬੜਾਂ ਦੇ ਵਿੱਚ ਪ੍ਰਵਾਸੀਆਂ ਵੱਲੋਂ ਕਤਲ ਕੀਤਾ ਗਿਆ ਪੰਜਾਬੀ ਨੌਜਵਾਨ। ਦੋ ਨੌਜਵਾਨਾਂ ਤੇ ਤੇਜ਼ਧਾਰ ਹਥਿਆਰਾਂ ਨਾਲ ਜਿਸ ਤਰ੍ਹਾਂ ਹਮਲਾ ਕੀਤਾ ਗਿਆ ਤੇ ਇੱਕ ਨੌਜਵਾਨ ਦੀ ਮੌਕੇ ਤੇ ਮੌਤ ਹੋਈ ਤੇ ਦੂਜਾ ਜਿਹੜਾ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ। ਇਸ ਘਟਨਾ ਦੇ ਕੀ ਕਾਰਨ ਹੈਗੇ ਆ? ਜਿਹੜਾ ਪੰਜਾਬ ਦੇ ਵਿੱਚ ਪ੍ਰਵਾਸ ਹੋਣਾ ਬਾਹਰਲੇ ਸੂਬਿਆਂ ਦੇ ਵਿੱਚੋਂ, ਉਹ ਕਿਸ ਰੂਪ 'ਚ ਹੋਣਾ ਚਾਹੀਦਾ ਸੀ, ਕਿੰਨਾ ਕੁ ਹੋਣਾ ਚਾਹੀਦਾ ਸੀ? ਪੰਜਾਬ ਸਰਕਾਰ ਇਹਦੇ ਲਈ ਕਿਸ ਹੱਦ ਤੱਕ ਜ਼ਿੰਮੇਵਾਰ ਆ? ਵੱਖ-ਵੱਖ ਜਿਹੜੀਆਂ ਪਾਰਟੀਆਂ ਦੇ ਸਰਕਾਰਾਂ ਆਈਆਂ ਨੇ ਤੇ ਜਿਹੜਾ ਭਾਰਤੀ ਸਿਸਟਮ ਹੈ ਉਹ ਇਹਨੂੰ ਕਿਸ ਤਰ੍ਹਾਂ ਫੈਸਿਲਿਟੇਟ ਕਰ ਰਿਹਾ ਤੇ ਕਿੰਨੀ ਕੁ ਪ੍ਰਵਾਸੀਆਂ ਦੀ ਪੰਜਾਬ ਨੂੰ ਲੋੜ ਹੈਗੀ ਆ, ਜਿਹੜਾ ਲਗਾਤਾਰ ਹੁਣ ਤੱਕ ਲੱਖਾਂ ਪ੍ਰਵਾਸ ਜਿਹੜਾ ਪੰਜਾਬ ਦੇ ਵਿੱਚ ਹੋਇਆ। ਇੱਕ ਤਾਂ ਇਮੀਗ੍ਰੇਸ਼ਨ ਹੋਈ ਆ ਦੂਜੀਆਂ ਸਟੇਟਾਂ ਤੋਂ ਤੇ ਦੂਜੀ ਉੱਥੋਂ ਮਾਈਗ੍ਰੇਸ਼ਨ ਹੋਈ ਆ ਬਾਹਰਲੀ ਸਟੇਟਾਂ ਨੂੰ ਸਿੱਖਾਂ ਦੀ। ਸੋ ਇੱਕ ਡੈਮੋਗ੍ਰਾਫੀ ਜਿਹੜੀ ਪੰਜਾਬ ਦੀ ਲਗਾਤਾਰ ਚੇਂਜ ਹੋ ਰਹੀ ਆ, ਇਹਦੇ ਤੇ ਗੱਲਬਾਤ ਕਰਾਂਗੇ ਕਿ ਕੀ ਇਹਨੂੰ ਸਿੱਧੇ ਰੂਪ ਦੇ ਵਿੱਚ ਸੋਚੀ ਸਮਝੀ ਸਾਜ਼ਿਸ਼ ਸਮਝਿਆ ਜਾਵੇ ਕਿ ਉੱਥੋਂ ਜਿਹੜੇ ਧਰਤੀ ਦੇ ਵਸਿੰਦੇ ਸੀਗੇ ਉਹ ਉੱਥੇ ਰਹਿਣਾ ਨਹੀਂ ਚਾਹੁੰਦੇ ਜਾਂ ਆਪਣੇ ਚੰਗੇ ਭਵਿੱਖ ਲਈ ਜਿਹੜਾ ਉੱਥੋਂ ਦਾ ਸਿਸਟਮ ਹੈਗਾ ਉਹ ਉਹਨਾਂ ਨੂੰ ਉਸ ਤਰ੍ਹਾਂ ਰਿਲਾਈ ਨਹੀਂ ਕਰ ਰਿਹਾ, ਉਹ ਉੱਥੋਂ ਬਾਹਰਲੇ ਦੇਸ਼ਾਂ ਜਾਣ ਲਈ ਮਜਬੂਰ ਹੈ। ਤੇ ਦੂਜੇ ਪਾਸੇ ਜਿਹੜੀ ਸਪੇਸ ਪੰਜਾਬ ਦੇ ਵਿੱਚ ਖਾਲੀ ਹੋ ਰਹੀ ਆ, ਉੱਥੇ ਵੱਡਾ ਪ੍ਰਵਾਸ ਹੋ ਰਿਹਾ, ਵੱਡੇ ਬਿਜ਼ਨਸ ਜਿਹੜੇ ਅੱਜ ਪ੍ਰਵਾਸੀਆਂ ਵੱਲੋਂ ਸਾਂਭੇ ਗਏ ਆ। ਇਹਦੇ ਤੇ ਗੱਲਬਾਤ ਕਰਾਂਗੇ ਕਿ ਪ੍ਰਵਾਸੀਆਂ ਦਾ ਆਉਣਾ ਕਿਸ ਰੂਪ 'ਚ ਆਉਣਾ ਜਾਇਜ਼ ਹੈਗਾ। ਸੋ ਇਹਦੇ ਪ੍ਰਤੀ ਜਿਹੜੀਆਂ ਸਰਕਾਰਾਂ ਹੈਗੀਆਂ ਪੰਜਾਬ ਦੀਆਂ, ਉਹਨਾਂ ਨੇ ਹੁਣ ਤੱਕ ਕੀ ਨੀਤੀ ਬਣਾਈ ਆ। ਸੋ ਮੁੱਖ ਰੂਪ 'ਚ ਮੈਂ ਗੱਲ ਕਰਾਂਗਾ, ਕੋਈ ਸਮਾਂ ਸੀ ਸੱਤਰਵਿਆਂ ਤੇ ਅੱਸੀਵਿਆਂ ਦਾ, ਜਦੋਂ ਪ੍ਰਵਾਸੀ ਪੰਜਾਬ ਦੇ ਵਿੱਚ ਆਉਂਦੇ ਸੀ, ਮਿਹਨਤ ਮਜ਼ਦੂਰੀ ਕਰਦੇ ਸੀ ਕੇਵਲ ਖੇਤਾਂ ਦੇ ਵਿੱਚ ਤੇ ਕੁਝ ਸਮਾਂ ਰਹਿ ਕੇ ਉਹ ਵਾਪਸ ਚਲੇ ਜਾਂਦੇ ਸੀ। ਜਦੋਂ ਫਸਲਾਂ ਸਾਂਭੀ ਜਾਂਦੀਆਂ ਸੀ ਉਸ ਸਮੇਂ ਤੇ ਵੀ ਆਉਂਦੇ ਸੀ। ਲੇਕਿਨ ਹੌਲੀ ਹੌਲੀ ਜਦੋਂ ਤੋਂ ਸਿਸਟਮ ਤੋਂ ਅੱਕੇ ਹੋਏ ਪੰਜਾਬੀ ਉੱਥੇ ਜਾਂ ਕੁਝ ਲਾਲਸਾ ਕਰਕੇ ਬਾਹਰਲੇ ਮੁਲਕਾਂ ਨੂੰ ਇੱਕ ਵੱਡਾ ਜਿਹੜਾ ਮਾਈਗ੍ਰੇਸ਼ਨ ਹੋਣੀ ਸ਼ੁਰੂ ਹੋਈ ਆ, ਉਸ ਤੋਂ ਬਾਅਦ ਲਗਾਤਾਰ ਇਮੀਗ੍ਰੇਸ਼ਨ ਭਾਵ ਜਿਹੜਾ ਪ੍ਰਵਾਸ ਆ, ਜਿਹੜਾ ਯੂਪੀ, ਬਿਹਾਰ ਤੇ ਹਿਮਾਚਲ, ਇਹਨੂੰ ਪੰਜਾਬ ਦੇ ਵਿੱਚ ਲਿਆ ਕੇ ਵਸਾਉਣਾ ਸ਼ੁਰੂ ਕਰ ਦਿੱਤਾ ਗਿਆ। ਸੋ ਕੀ ਮੁੱਖ ਰੂਪ ਦੇ ਕਿੰਨੇ ਕਾਰੋਬਾਰ ਜਿਹੜੇ ਆ ਇਹਨਾਂ ਪ੍ਰਵਾਸੀਆਂ ਨੇ ਸਾਂਭੇ ਹੈਗੇ ਆ? ਇਹਦੇ ਵਿੱਚ ਪੱਥਰਾਂ ਦਾ ਕਾਰੋਬਾਰ, ਘਰਾਂ ਦੇ ਬਣਾਉਣ ਦੇ ਠੇਕੇ ਹੈਗੇ ਆ, ਉਹਨਾਂ ਦਾ ਕਾਰੋਬਾਰ, ਲਗਾਤਾਰ ਕੋਈ ਕਾਰੋਬਾਰ ਇਹ ਨਹੀਂ ਬਚਿਆ ਜਿੱਥੇ ਕਿ ਪ੍ਰਵਾਸੀਆਂ ਨੇ ਹੁਣ ਨਹੀਂ ਸਾਂਭਿਆ ਪੰਜਾਬ ਦੇ ਵਿੱਚ। ਉਹਦਾ ਕਾਰਨ ਵੱਡਾ ਇਹ ਆ ਕਿ ਜਿਹੜਾ ਪੰਜਾਬ ਦੇ ਵਿੱਚ ਖਾਲੀਪਨ ਹੋਇਆ, ਜਿਹੜੇ ਆਪਣੇ ਪੰਜਾਬ ਦੇ ਨੌਜਵਾਨ ਹੈਗੇ ਆ ਉਹਨਾਂ ਦਾ ਰੁਝਾਨ ਵਿਦੇਸ਼ਾਂ ਵਿੱਚ ਜਾ ਕੇ ਸੈਟਲ ਹੋਣਾ ਤੇ ਉੱਥੇ ਖਾਲੀਪਨ ਹੋਣਾ ਤੇ ਇਹਨਾਂ ਛੋਟੇ-ਛੋਟੇ ਕੰਮਾਂ ਨੂੰ ਇਹਨਾਂ ਪ੍ਰਵਾਸੀਆਂ ਵੱਲੋਂ ਸਾਂਭਣਾ ਤੇ ਕਰਨਾ।
ਤੇ ਇਹਦੇ ਪਿੱਛੇ ਵੱਡੀ ਜਿਹੜੀ ਮਾਈਗ੍ਰੇਸ਼ਨ ਤੇ ਇਮੀਗ੍ਰੇਸ਼ਨ ਦੀ ਨੀਤੀ ਹੈਗੀ ਆ, ਉਹਦੇ ਵਿੱਚ ਪੰਜਾਬ ਦਾ ਡੈਮੋਗ੍ਰਾਫ ਚੇਂਜ ਹੋ ਰਿਹਾ। ਸੋ ਪਹਿਲਾਂ ਮੈਂ ਘਟਨਾ ਨੂੰ ਬਿਆਨ ਕਰੂੰਗਾ। ਇਸ ਘਟਨਾ 'ਚ ਹੋਇਆ ਕੀ, ਇੱਕ ਪ੍ਰਵਾਸੀ ਵੱਲੋਂ ਰੇਹੜੀ ਲਗਾਈ ਹੋਈ ਸੀ ਜਿਹਦੇ ਉੱਪਰ ਉਹਨੇ ਗਾਣੇ ਲਗਾਏ ਹੋਏ ਆ, ਤੇ ਉਹਨਾਂ ਗਾਣਿਆਂ ਨੂੰ ਰੋਕਣ ਵਾਸਤੇ ਦੋ ਨੌਜਵਾਨ ਜਿਹੜੇ ਆ ਕਹਿੰਦੇ ਆ ਕਿ ਇਹਨਾਂ ਗਾਣਿਆਂ ਨੂੰ ਬੰਦ ਕਰੋ, ਲੇਕਿਨ ਉਹਨਾਂ ਗਾਣਿਆਂ ਨੂੰ ਬੰਦ ਕਰਨ ਦੀ ਬਜਾਏ ਇਹ ਕਿਹਾ ਜਾਂਦਾ ਕਿ ਅਸੀਂ ਗਾਣੇ ਬੰਦ ਨਹੀਂ ਕਰਨੇ, ਤੁਸੀਂ ਜੋ ਕਰਨਾ ਕਰ ਸਕਦੇ ਹੋ। ਇਹ ਗੱਲ ਕਿਉਂ ਕਹੀ ਗਈ ਪ੍ਰਵਾਸੀ ਵੱਲੋਂ? ਕਿਉਂਕਿ ਉਹਨਾਂ ਦਾ ਇੱਕ ਵੱਡਾ ਗਰੁੱਪ, ਵੱਡਾ ਡਾਇਸਪੋਰਾ ਜਿਹੜਾ ਮੁਹਾਲੀ ਤੇ ਇਹਦੇ ਆਸ-ਪਾਸ ਵਸਦਾ ਹੈ। ਸੋ ਜਦੋਂ ਤਕਰਾਰ ਵਧਿਆ ਤੇ ਇੱਕ ਵੱਡੀ ਭੀੜ ਜਿਹੜੀ ਆ ਉਹ ਉਸ ਪ੍ਰਵਾਸੀ ਦੇ ਮਗਰ ਆਉਂਦੀ ਆ ਤੇ ਉਹਨਾਂ ਦੋ ਨੌਜਵਾਨਾਂ ਤੇ ਹਮਲਾ ਕਰ ਦਿੰਦੀ ਆ। ਸੋ ਸਾਰਿਆਂ ਦੀ ਉਮਰ ਸੋਲਾਂ ਸਾਲ ਤੋਂ ਲੈ ਕੇ ਅਠਾਰਾਂ ਸਾਲ ਤੋਂ ਥੱਲੇ ਆ, ਲੇਕਿਨ ਜਿਹੜੀ ਜੈਨੋਸਾਈਡ ਇੰਪਲਸ ਹੈ, ਕ੍ਰਾਈਮ ਦੀ ਇੰਪਲਸ ਦਿਖਾਈ ਦਿੰਦੀ ਆ ਇਹਦੇ ਵਿੱਚੋਂ ਕਿ ਹਮਲਾ ਨਹੀਂ ਕੀਤਾ ਗਿਆ, ਤਕਰਾਰ ਨਹੀਂ ਕੀਤਾ ਗਿਆ, ਤੇਜ਼ ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ। ਇੰਨੀ ਵੱਡੀ ਪੱਧਰ ਦੇ ਉੱਪਰ ਜਦੋਂ ਹੁਣ ਪੰਜਾਬ 'ਚ ਘਟਨਾਵਾਂ ਵਾਪਰ ਗਈਆਂ ਤਾਂ ਇਹਦੇ ਉੱਪਰ ਜਿਹੜੇ ਰਾਜਸੀ ਲੋਕ ਆ ਸਾਡੇ ਆਪਣੇ ਸਿੱਖ ਭਾਈਚਾਰੇ ਦੇ, ਉਹ ਚੁੱਪ ਹੈਗੇ ਆ। ਜਿੰਨਾ ਲੰਬਾ ਸਮਾਂ ਇੱਕ ਨੀਤੀ ਨਹੀਂ ਲਿਆਂਦੀ ਸਰਕਾਰੀ ਤੌਰ ਤੇ ਕਿ ਕੀ ਨੀਤੀ ਹੋਣੀ ਚਾਹੀਦੀ ਪ੍ਰਵਾਸੀਆਂ ਪ੍ਰਤੀ, ਭਾਵ ਉਹ ਇੱਥੇ ਆ ਕੇ ਕੰਮ ਤਾਂ ਕਰ ਸਕਦੇ ਆ, ਪੰਜਾਬ ਨੂੰ ਕੰਟਰੀਬਿਊਟ ਕਰ ਸਕਦੇ ਆ, ਲੇਕਿਨ ਏਡੀ ਛੇਤੀ ਉਹਨਾਂ ਦਾ ਪੱਕਿਆ ਹੋਣਾ, ਉਹਨਾਂ ਦੀਆਂ ਵੋਟਾਂ ਬਣਨੀਆਂ, ਉਹਨਾਂ ਨੂੰ ਜ਼ਮੀਨ ਲੈਣ ਦੀ ਇਜਾਜ਼ਤ, ਉਹਨਾਂ ਦੇ ਪਲਾਟ ਲੈਣ ਦੀ ਇਜਾਜ਼ਤ, ਲਗਾਤਾਰ ਉਹਨਾਂ ਵੱਲੋਂ ਆਪਣੀਆਂ ਪ੍ਰਾਪਰਟੀਆਂ ਬਣਾਉਣੀਆਂ, ਇਹ ਲਾਲਸਾ ਜਿਹੜੀ ਸਿਆਸੀ ਪਾਰਟੀਆਂ ਦੀ ਵੋਟਾਂ ਲੈਣ ਦੀ ਖਾਤਰ ਤੇ ਉਹਨਾਂ ਦੀਆਂ ਵੋਟਾਂ ਜਾਅਲੀ ਬਣਾਉਣੀਆਂ, ਈਵਨ ਜੇ ਕੋਈ ਨਹੀਂ ਵੀ ਯੋਗ ਹੈਗਾ, ਰਿਕਾਰਡ ਚੈੱਕ ਨਾ ਕਰਨੇ। ਤੇ ਪੰਜਾਬ ਸਰਕਾਰ ਦੀ, ਚਾਹੇ ਅੱਜ ਆਮ ਆਦਮੀ ਦੀ ਸਰਕਾਰ ਹੈ, ਅਕਾਲੀ, ਕਾਂਗਰਸੀ, ਸਾਰੇ ਉਹਨਾਂ ਵੱਲੋਂ ਕਦੇ ਵੀ ਵੋਟਾਂ ਦੀ ਲਾਲਸਾ ਦੇ ਕਰਕੇ, ਵੋਟਾਂ ਦੇ ਲਾਲਚ ਕਰਕੇ ਇਹਦੀ ਸਕਰੂਟਨਿੰਗ ਇੱਕ ਪਾਲਿਸੀ ਨਹੀਂ ਲਿਆਂਦੀ ਗਈ ਕਿ ਐਟਲੀਸਟ ਜੇ ਬਾਹਰੋਂ ਕੰਮ ਆਉਂਦਾ ਕੰਮ ਕਰ ਸਕਦਾ। ਲੇਕਿਨ ਜਿੱਦਾਂ ਹਿਮਾਚਲ ਤੇ ਹੋਰ ਕਈ ਸਟੇਟਾਂ ਦੇ ਵਿੱਚ ਬਾਹਰੋਂ ਆਏ ਲੋਕ ਜਿਹੜੇ ਹੈਗੇ ਆ ਉਹ ਜ਼ਮੀਨ ਨਹੀਂ ਲੈ ਸਕਦੇ, ਕੋਈ ਲੰਬਾ ਸਮਾਂ ਤੱਕ ਆਪਣਾ ਘਰ ਵੀ ਨਹੀਂ ਉਸ ਤਰੀਕੇ ਨਾਲ ਲੈ ਕੇ ਬਣਾ ਸਕਦੇ, ਤੇ ਉਹਨਾਂ ਨੂੰ ਵੋਟ ਪਾਉਣ ਦਾ ਪ੍ਰੋਸੈਸ ਵੀ ਉੱਥੇ ਨਹੀਂ ਹੋਣਾ ਚਾਹੀਦਾ। ਇੱਕ ਕੰਟਰੀਬਿਊਟ ਕਰਨਾ ਚਾਹੀਦਾ ਸਟੇਟ ਨੂੰ। ਫਿਰ ਉਸ ਤੋਂ ਬਾਅਦ ਅੱਜ ਗੁਜਰਾਤ, ਗੰਗਾਨਗਰ, ਰਾਜਸਥਾਨ ਤੋਂ ਪੰਜਾਬੀਆਂ ਨੂੰ ਉਜਾੜਿਆ ਜਾ ਰਿਹਾ। ਉੱਥੇ ਗੁਜਰਾਤ ਦੇ ਬਕਾਇਦਾ ਪਟੀਸ਼ਨ ਚੱਲ ਰਹੀ ਹੈਗੀ ਆ ਕਿ ਜਿਹੜਾ ਕੱਛ ਦੇ ਵਿੱਚ ਪੰਜਾਬੀਆਂ ਨੇ ਕਿਸੇ ਸਮੇਂ ਮਿਹਨਤ ਕਰਕੇ ਜ਼ਮੀਨ ਬਣਾਈ ਸੀ, ਆਬਾਦ ਕੀਤੀ ਸੀ, ਉੱਥੋਂ ਉਹਨਾਂ ਨੂੰ ਕੱਢਿਆ ਜਾ ਰਿਹਾ ਤੇ ਇੱਕ ਵੱਡਾ ਪ੍ਰਵਾਸ ਪੰਜਾਬ ਤੋਂ ਬਾਹਰਲੇ ਮੁਲਕਾਂ ਨੂੰ ਹੋ ਰਿਹਾ ਤੇ ਇੱਕ ਵੱਡੀ ਜਿਹੜੀ ਇਮੀਗ੍ਰੇਸ਼ਨ ਹੈਗੀ ਆ, ਭਾਵ ਆਮਦ ਹੈਗੀ ਆ ਮਾਈਗ੍ਰੇਸ਼ਨ ਦੀ, ਉਹ ਪੰਜਾਬ ਦੇ ਵਿੱਚ ਕੀਤੀ ਜਾ ਰਹੀ ਆ। ਪੰਜਾਬ ਦੀ ਡੈਮੋਗ੍ਰਾਫੀ, ਪੰਜਾਬ ਦਾ ਕਲਚਰ, ਪੰਜਾਬ ਦੀ ਬੋਲੀ ਉਹ ਸਾਰੀ ਬਦਲੀ ਜਾ ਰਹੀ ਆ। ਉਹਨਾਂ ਹਾਲਤਾਂ ਦੇ ਵਿੱਚ ਮੈਂ ਇੱਕ ਐਗਜ਼ਾਮਪਲ ਕੋਟ ਕਰਨੀ ਚਾਹੂੰਗਾ ਕਿ ਜਿਵੇਂ ਇਜ਼ਰਾਈਲ ਨੇ ਗਾਜ਼ਾ ਪੱਟੀ ਤੇ ਵੈਸਟ ਬੈਂਕ ਦੇ ਵਿੱਚ ਵੱਡੀ ਪੱਧਰ ਤੇ ਦੋ ਲੱਖ ਦੇ ਕਰੀਬ ਆਪਣੇ ਲੋਕ ਉੱਥੇ ਵਸਾਏ ਆ, ਇਸ ਕਰਕੇ ਕਿ ਜਦੋਂ ਵੀ ਕਿਤੇ ਫਲਸਤੀਨ ਜਿਹੜਾ ਰਾਇਸ਼ਮਾਰੀ ਦੀ ਮੰਗ ਕਰੂਗਾ ਤਾਂ ਸਾਡੀ ਆਬਾਦੀ ਉੱਥੇ ਹੋਣੀ ਚਾਹੀਦੀ ਆ ਜਿਹੜੀ ਕਿ ਇਜ਼ਰਾਈਲ ਦੇ ਹੱਕ ਵਿੱਚ ਵੋਟ ਪਾਵੇ। ਸੋ ਮੁੱਖ ਰੂਪ 'ਚ ਮੈਂ ਗੱਲ ਕਰੂੰਗਾ ਕਿ ਇਹਨੂੰ ਅੱਜ ਚੈੱਕ ਪੁਆਇੰਟ ਲਾਉਣ ਦੀ ਲੋੜ ਹੈ ਕਿ ਪੰਜਾਬ ਦੇ ਵਿੱਚ ਪ੍ਰਵਾਸ ਕਿਸ ਹੱਦ ਤੱਕ ਹੋਣਾ ਚਾਹੀਦਾ। ਜੇ ਪੰਜਾਬੀਆਂ ਨੂੰ ਬਾਹਰਲੇ ਮੁਲਕਾਂ 'ਚ ਜਾ ਕੇ ਕੰਮ ਕਰਨ ਦਾ ਹੱਕ ਹੈ ਤਾਂ ਕੁਝ ਹੱਦ ਤੱਕ ਹੱਕ ਜਿਹੜਾ ਵਾ ਇਹਨਾਂ ਪ੍ਰਵਾਸੀਆਂ ਨੂੰ ਵੀ ਮਿਲਣਾ ਚਾਹੀਦਾ। ਲੇਕਿਨ ਉਹ ਇੱਥੇ ਆ ਕੇ ਕ੍ਰਾਈਮ ਕਰਨ, ਇੱਥੇ ਆ ਕੇ ਆਪਣੀ ਬੋਲੀ ਪੰਜਾਬ ਦੀ ਨੂੰ ਜਾਂ ਸੱਭਿਆਚਾਰ ਨੂੰ ਡੀਮੋਰਲਾਈਜ਼ ਕਰਨ, ਕ੍ਰਾਈਮ ਪੈਦਾ ਹੋਵੇ ਪੰਜਾਬ ਦੇ ਵਿੱਚ, ਵੱਡੀ ਪੱਧਰ 'ਤੇ ਗੈਂਗਸਟਰਵਾਦ ਫੈਲਿਆ। ਇਹਨਾਂ ਗੱਲਾਂ ਦੇ ਉੱਪਰ ਜੇ ਸਿੱਖਾਂ ਨੇ ਨਾ ਸੋਚਿਆ, ਜਿਹੜੇ ਸਾਡੇ ਸਿਆਸੀ ਆਗੂ ਆ ਜੇ ਇਸੇ ਤਰ੍ਹਾਂ ਚੱਲਦੇ ਰਹੇ, ਜਿਹੜੀਆਂ ਸਾਡੀਆਂ ਧਾਰਮਿਕ ਸੰਸਥਾਵਾਂ ਹੈਗੀਆਂ ਉਹ ਵੀ ਵੇਸਲੀਆਂ ਰਹੀਆਂ, ਤੇ ਕੋਈ ਸਮਾਂ ਨਹੀਂ ਜਦੋਂ ਪੰਜਾਬ ਦੇ ਵਿੱਚ ਕੋਈ ਵੀ ਰਾਇਸ਼ੁਮਾਰੀ ਕਰਾ ਲਓ, ਉਹਦਾ ਹਾਲਤ ਜਿਹੜੀ ਆ ਕੀ ਹੋਊਗੀ, ਉਹ ਪੰਜਾਬ ਦੇ ਹੱਕ ਵਿੱਚ ਨਹੀਂ ਹੋਊਗੀ। ਸੋ ਇਸ ਘਟਨਾ ਨੂੰ ਸੰਜੀਦਾ ਲੈਣ ਦੀ ਲੋੜ ਹੈ। ਜਿਸ ਬੇਰਹਿਮੀ ਨਾਲ ਪ੍ਰਵਾਸੀਆਂ ਵੱਲੋਂ ਇਹ ਨੌਜਵਾਨ ਦਾ ਕਤਲ ਕੀਤਾ ਗਿਆ, ਇਹਨੂੰ ਸੰਜੀਦਾ ਲੈ ਕੇ ਲੌਂਗ ਟਰਮ ਦੇ ਵਿੱਚ ਸਮੇਂ ਦੀਆਂ ਸਰਕਾਰਾਂ, ਸਿੱਖ ਸੰਸਥਾਵਾਂ, ਸਿੱਖ ਡਾਇਸਪੋਰਾ ਉਹਨੂੰ ਸੰਜੀਦਾ ਲੈਣ ਦੀ ਲੋੜ ਹੈ ਤੇ ਇਹੋ ਜਿਹੇ ਪੁਖਤਾ ਕਾਨੂੰਨ ਪੰਜਾਬ ਸਰਕਾਰ ਵੱਲੋਂ ਲਿਆਉਣੇ ਚਾਹੀਦੇ ਆ ਤਾਂ ਜੋ ਆਪਣਾ ਆਪ ਬਚਾਇਆ ਜਾ ਸਕੇ, ਆਪਣੀ ਬੋਲੀ, ਸੱਭਿਆਚਾਰ, ਆਪਣੇ ਲੋਕਾਂ ਨੂੰ ਸੁਰੱਖਿਅਤ ਕੀਤਾ ਜਾ ਸਕੇ। ਧੰਨਵਾਦ, ਸਤਿ ਸ੍ਰੀ ਅਕਾਲ।